ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਜੋ ਪੇਪਰ ਐਮਪੀਐਚਡਬਲਯੂ ਮੇਲ ਦਾ ਹੋਏਗਾ ਜਾਂ ਐਮਪੀਐਚਡਬਲਯੂ ਫੀਮੇਲ ਦਾ, ANM ਦਾ, GNM ਦਾ ਜਾਂ ਫਿਰ ਬੀਐਸਸੀ ਨਰਸਿੰਗ ਦਾ, ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਕੰਡਕਟ ਕੀਤਾ ਜਾਣਾ ਹੈਗਾ ਅੱਠ ਸੌ ਬਾਈ ਪੋਸਟਾਂ ਦੇ ਲਈ, ਉਹਨਾਂ ਵਿੱਚ ਇਹ ਇੰਪੋਰਟੈਂਟ ਹੋਣਗੇ ਬੇਟਾ ਇਹ ਐਮਸੀਕਿਊ। ਇਸ ਕਰਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਜੋ ਬੱਚੇ ਬੇਟਾ ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇਗੇ, ਉਹ nine four six three zero seven nine six eight zero 'ਤੇ ਕੰਟੈਕਟ ਕਰ ਸਕਦੇ ਨੇਗੇ। ਬੱਚੇ, ਇਸ ਕੰਟੈਕਟ ਨੰਬਰ ਦੇ ਵਿੱਚ ਤੇ ਉੱਪਰ ਬੇਟਾ ਫ੍ਰੀ WhatsApp WhatsApp group ਵੀ ਚੱਲ ਰਿਹਾ ਹੈਗਾ। ਜੇਕਰ ਕੋਈ ਬੱਚਾ ਫ੍ਰੀ WhatsApp group ਦੇ ਵਿੱਚ ਜੁਆਇਨ ਕਰਨਾ ਚਾਹੁੰਦਾ ਹੈ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਦਾ ਲਿੰਕ ਅਵੇਲੇਬਲ ਹੈ। ਤੁਸੀਂ ਉਹ ਡਿਸਕ੍ਰਿਪਸ਼ਨ ਦੇ ਉੱਪਰ ਲਿੰਕ ਦੇ ਉੱਪਰ ਜਾ ਕੇ, ਡਿਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦੇ ਉੱਪਰ ਜਾ ਕੇ ਤੁਸੀਂ ਟੱਚ ਕਰਕੇ ਬੇਟਾ ਤੁਸੀਂ ਜੁਆਇਨ ਕਰ ਸਕਦੇ ਹੋ। ਅਤੇ ਬਾਕੀ ਬੱਚੇ ਆਪਣੇ ਕੋਲ ਜਿਹੜੇ ਜੋ ਬੱਚੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਅਤੇ ਨਾਲ ਨਾਲ ਬੇਟਾ ਆਪਣੇ ਕੋਲ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣ। ਜੁਆਇਨ ਕਰਨ ਦਾ ਬੈਨੀਫਿਟ ਕੀ ਹੋਣਾ ਹੈਗਾ? ਜੋ ਵੀਡੀਓਜ਼ ਹਾਈਡ ਹੋਈਆਂ ਹੋਈਆਂ YouTube ਵੱਲੋਂ, ਉਹ ਬੇਟਾ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਆਪਣੀ ਪ੍ਰੈਪਰੇਸ਼ਨ ਹੈ ਜਿਹੜੀ M P H W male ਦੀ, ਫੀਮੇਲ ਦੀ, ANM ਦੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕੋਗੇ। ਅਤੇ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਨੇ ਇਹ। ਜਿਹੜੇ ਐਮਸੀਕਿਊ ਨੇ, ਇਹ ਸਾਰੀਆਂ ਜਿਹੜੀਆਂ ਯੂਨਾਈਟਿਡ ਨੇਸ਼ਨ ਦੀਆਂ ਔਰਗੇਨਾਈਜੇਸ਼ਨ ਹੈ, ਉਹਨਾਂ ਦੇ ਵਿੱਚੋਂ ਲਏ ਗਏ ਨੇਗੇ ਬੇਟਾ। ਸਾਰੀਆਂ ਤੁਹਾਨੂੰ ਤਰੀਕਾ ਵੀ ਦੱਸੂਗਾ ਪੇਪਰ ਨੂੰ ਕਿਵੇਂ ਕਰਨਾ ਹੈਗਾ, ਕਿਹੜੀਆਂ ਕਿਹੜੀਆਂ ਔਰਗੇਨਾਈਜੇਸ਼ਨ ਇੰਪੋਰਟੈਂਟ ਹੈ, ਕਿਹੜੀਆਂ ਕਿਹੜੀਆਂ ਔਰਗੇਨਾਈਜੇਸ਼ਨ ਹੈਲਥ ਰਿਲੇਟਡ ਹੈਗੀਆਂ। ਅਤੇ ਬਾਕੀ ਬੱਚੇ ਆਪਣੇ ਕੋਲ ਜੋ ਇਹ ਐਮਸੀਕਿਊ ਜਿਹੜੇ ਹੈਗੇ ਗੇ, ਇਹ ਬੇਟਾ ਆਪਣੇ ਕੋਲ ਪ ਪੰਜਾਬ ਪੁਲਿਸ ਦੇ ਪੇਪਰ ਦੇ ਲਈ ਵੀ ਇੰਪੋਰਟੈਂਟ ਨੇਗੇ, ਪੀ ਸੀ ਐਸ ਐਗਜ਼ਾਮ ਦੇ ਲਈ ਵੀ ਇੰਪੋਰਟੈਂਟ ਨੇ। ਇਸ ਕਰਕੇ ਹਰੇਕ ਕੁਐਸਚਨ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਕਰਨਾ ਹੈਗਾ। ਜੋ ਵੀ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਨਿਕਲਦੀ ਹੈ, ਪੰਜਾਬ ਦੇ ਹਰੇਕ ਸਰਕਾਰੀ ਨੌਕਰੀ ਦੇ ਲਈ ਇੰਪੋਰਟੈਂਟ ਨੇ। ਅਤੇ ਜਿਹੜਾ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਿਹਾ ਬੇਟਾ nine four six three zero seven nine six eight zero 'ਤੇ, ਇਹ 'ਤੇ ਤੁਸੀਂ ਕੰਟੈਕਟ ਕਰਕੇ ਆਪਣਾ ਔਨਲਾਈਨ ਬੈਚ ਲੈ ਸਕਦੇ ਹੋ। ਅਤੇ ਹੁਣ ਆਪਾਂ ਬੇਟਾ ਕਲਾਸ ਦੀ ਸ਼ੁਰੂਆਤ ਕਰਦੇ ਹਾਂ ਕਰਦੇ ਹਾਂਗੇ। ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈਗਾ? Which of the following is not a voluntary health agency? ਬੇਟਾ, ਵਲੰਟਰੀ ਹੈਲਥ ਏਜੰਸੀ ਨਹੀਂ ਹੈ। ਬੇਟਾ, ਜਿਹੜੀ ਆਪਣੇ ਕੋਲ ਵਲੰਟਰੀ ਹੁੰਦੀ ਹੈਗੀ, ਜਿਹੜੀ ਕਿ ਆਪਣੇ ਸਵੈ ਇੱਛਾ ਬੇਟਾ, ਆਪਣੇ ਮਰਜ਼ੀ ਦੇ ਨਾਲ ਚਲਾਈ ਜਾਂਦੀ ਹੈ, ਜਦੋਂ ਕਿ I N C ਬੇਟਾ, ਇੰਡੀਅਨ ਨੈਸ਼ਨਲ ਨਰਸਿੰਗ ਕੌਂਸਲ, ਇਹ ਗੌਰਮੈਂਟ ਦੇ ਦੁਆਰਾ ਬੇਟਾ ਚਲਾਈ ਜਾ ਰਹੀ ਏਜੰਸੀ ਹੈ। ਬੇਟਾ, ਇਹਨੂੰ ਆਪਾਂ ਨੂੰ ਪਤਾ ਹੈਗਾ ਇੰਡੀਅਨ ਨਰਸਿੰਗ ਕੌਂਸਲ, ਇਹਦਾ ਹੈੱਡਕੁਆਟਰ ਜੇਕਰ ਤੁਹਾਨੂੰ ਪੁੱਛ ਲਿਆ ਜਾਵੇ ਤਾਂ ਕਿੱਥੇ ਹੈ ਬੇਟਾ ਇੰਡੀਅਨ ਨਰਸਿੰਗ ਕੌਂਸਲ ਦਾ, ਤੁਸੀਂ ਲਿਖੋਗੇ ਨਿਊ ਦਿੱਲੀ। ਬੇਟਾ, ਜੇਕਰ ਤੁਹਾਨੂੰ P N R C, P N R C ਦੀ ਬੇਟਾ ਫੁੱਲ ਫਾਰਮ ਪੰਜਾਬ ਨਰਸਜ ਬੇਟਾ ਰਜਿਸਟ੍ਰੇਸ਼ਨ ਕਾਉਂਸਲ, ਇਹਦਾ ਹੈੱਡਕੁਆਟਰ ਆਪਣੇ ਕੋਲ ਮੋਹਾਲੀ ਦੇ ਵਿੱਚ ਹੈਗਾ ਬੇਟਾ। ਇਸ ਕਰਕੇ ਪੰਜਾਬ ਦੀ ਹਰੇਕ ਨੌਲੇਜ ਵੀ ਤੁਹਾਨੂੰ ਹੋਣੀ ਬਹੁਤ ਜ਼ਰੂਰੀ ਹੈ। ਬੱਚੇ, ਆਪਣੇ ਕੋਲ ਇੱਥੇ ਜਿਹੜਾ ਕੁਐਸਚਨ ਹੈਗਾ, ਆਪਣੇ ਕੋਲ ਵਲੰਟਰੀ ਹੈਲਥ ਏਜੰਸੀ ਇਹਨਾਂ ਵਿੱਚੋਂ ਕਿਹੜੀ ਨਹੀਂ ਸੀਗੀ? ਡੀ ਆਪਸ਼ਨ ਆਪਣੇ ਕੋਲ Indian Indian nursing council council ਬੇਟਾ ਆਪਣੇ ਕੋਲ ਕੀ ਸੀਗੀ?
ਇੰਡੀਅਨ ਆਪਣੇ ਕੋਲ ਡੀ ਆਪਸ਼ਨ ਠੀਕ ਹੈ। ਅਤੇ ਆਪਣੇ ਕੋਲ ਇੰਡੀਅਨ ਨਰਸਿੰਗ ਕੌਂਸਲ ਹੈ ਜਿਹੜੀ, ਇਹ ਵਲੰਟਰੀ ਹੈਲਥ ਏਜੰਸੀ ਨਹੀਂ ਸੀ। ਅਤੇ ਆਪਣੇ ਕੋਲ ਇੱਥੇ ਕੁਐਸਚਨ ਦੇਖੋ, Indian Red Cross Day Society। ਬੇਟਾ, ਜਿਹੜੀ ਇੰਡੀਅਨ ਰੈੱਡ ਕ੍ਰੋਸ ਸੁਸਾਇਟੀ ਹੈ, ਇਹਦਾ ਹੈੱਡਕੁਆਟਰ ਕਿੱਥੇ ਹੈ? ਇੰਡੀਅਨ ਰੈੱਡ ਕ੍ਰੋਸ ਸੁਸਾਇਟੀ ਦਾ ਹੈੱਡਕੁਆਟਰ ਵੀ ਨਿਊ ਦਿੱਲੀ ਦੇ ਵਿੱਚ ਹੈ। ਅਤੇ ਜੇਕਰ ਤੁਹਾਨੂੰ ਇੰਟਰਨੈਸ਼ਨਲ ਰੈੱਡ ਕ੍ਰੋਸ ਸੁਸਾਇਟੀ ਪੁੱਛ ਲਿਆ ਜਾਵੇ ਬੇਟਾ, ਉਹਦਾ ਹੈੱਡਕੁਆਟਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖੋਗੇ, ਇੰਟਰਨੈਸ਼ਨਲ ਰੈੱਡ ਕ੍ਰੋਸ ਸੁਸਾਇਟੀ ਦਾ ਹੈੱਡਕੁਆਟਰ ਕਿੱਥੇ ਹੈ ਅਤੇ ਆਪਣੇ ਕੋਲ ਇਹ ਸੁਸਾਇਟੀ ਨੂੰ ਦਾ ਫਾਊਂਡਰ ਕੌਣ ਹੈਗਾ, ਉਹ ਵੀ ਕਮੈਂਟ ਬਾਕਸ ਦੇ ਵਿੱਚ ਤੁਸੀਂ ਮੈਂਸ਼ਨ ਕਰੋਗੇ। ਜੇ ਤੁਹਾਨੂੰ ਪੁੱਛ ਲਿਆ ਵੀ ਜਾਵੇ ਰੈੱਡ ਕ੍ਰੋਸ ਡੇ ਕਦੋਂ ਮਨਾਇਆ ਜਾਂਦਾ ਬੇਟਾ, ਰੈੱਡ ਕ੍ਰੋਸ ਡੇ ਹੈ ਜਿਹੜਾ ਉਹ ਹਰ ਸਾਲ ਅੱਠ ਮਈ ਨੂੰ ਮਨਾਇਆ ਜਾਂਦਾ ਹੈਗਾ, ਯਾਦ ਰੱਖਣਾ, ਕਿਉਂਕਿ ਅੱਠ ਮਈ ਨੂੰ ਬੇਟਾ ਇੰਟਰਨੈਸ਼ਨਲ ਰੈੱਡ ਕ੍ਰੋਸ ਸੁਸਾਇਟੀ ਦੀ ਜਿਹੜੀ ਐਸਟੈਬਲਿਸ਼ਮੈਂਟ ਹੋਈ ਸੀਗੀ। ਇਹ ਵੀ ਚੀਜ਼ ਨੂੰ ਯਾਦ ਰੱਖਣਾ ਹੈਗਾ। ਹੁਣ ਅਸੀਂ ਗੱਲ ਕਰਦੇ ਹਾਂ ਬੇਟਾ, ਸੀ ਆਪਸ਼ਨ ਦੇਖੋ, T B Association of India, T B ਦੇ ਬਾਰੇ। ਤੇ ਜਿਹੜੀ ਟੀ ਬੀ ਹੈ ਬੇਟਾ, ਟਿਊਬਰਕਲੋਸਿਸ, ਇਹ ਇੱਕ ਬੈਕਟੀਰੀਅਲ ਡਿਜੀਜ਼ ਹੈ, ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਤੋਂ ਨਾਂ ਦੇ ਬੈਕਟੀਰੀਆ ਤੋਂ ਹੁੰਦੀ ਹੈਗੀ। ਅਤੇ ਬੇਟਾ, ਇਹ ਜੇ ਤੁਹਾਨੂੰ ਪੁੱਛ ਲਿਆ ਜਾਵੇ T B control National T B Control Programme N T C P N T C P ਇਹ ਕਦੋਂ ਮਨਾਇਆ ਗਿਆ ਬੇਟਾ, ਕਦੋਂ ਐਸਟੈਬਲਿਸ਼ ਹੋਇਆ, ਕਦੋਂ ਮਨਾਇਆ ਜਾਂਦਾ, ਕਦੋਂ ਮਨਾਇਆ ਜਾਣਾ ਸ਼ੁਰੂ ਕੀਤਾ ਗਿਆ? ਬੇਟਾ, ਆਪਣੇ ਕੋਲ ਜਿਹੜਾ ਨੈਸ਼ਨਲ ਟੀਬੀ ਕੰਟਰੋਲ ਪ੍ਰੋਗਰਾਮ ਹੈ, ਇਹਨੂੰ ਉੱਨੀ ਸੌ ਬਾਹਠ ਦੇ ਵਿੱਚ ਬਣਾਇਆ ਜਾਣਾ ਸ਼ੁਰੂ ਕੀਤਾ ਗਿਆ, ਉੱਨੀ ਸੌ ਬਾਹਠ ਦੇ ਵਿੱਚ, ਯਾਦ ਰੱਖਣਾ। ਅਤੇ ਉਸ ਤੋਂ ਬਾਅਦ ਬੇਟਾ R N T C P, R N T C P ਬੇਟਾ ਰਿਵਾਈਜ਼, ਜਿਹੜਾ ਇਹ ਪ੍ਰੋਗਰਾਮ ਸੀ ਜਿਹੜਾ ਉੱਨੀ ਸੌ ਬਾਹਠ ਦੇ ਵਿੱਚ ਸ਼ੁਰੂ ਸ਼ੁਰੂਆਤ ਹੋਈ ਸੀਗੀ ਨੈਸ਼ਨਲ ਟੀਬੀ ਕੰਟਰੋਲ ਪ੍ਰੋਗਰਾਮ ਦੀ, ਇਹਨੂੰ ਰਿਵਾਈਜ਼ ਕਰਕੇ ਬੇਟਾ ਆਪਣੇ ਕੋਲ ਉੱਨੀ ਸੌ ਸਤਾਨਵੇਂ ਦੇ ਵਿੱਚ Revised National T B Control Programme। ਤੁਹਾਨੂੰ ਕੁਐਸਚਨ ਬੇਟਾ ਪੇਪਰ ਦੇ ਵਿੱਚ ਐਸ ਅਕੋਰਡਿੰਗ ਵੀ ਬਣ ਸਕਦਾ ਵੀ R N T C P programme ਕਦੋਂ ਸ਼ੁਰੂ ਹੋਇਆ? R N T C P programme ਤਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਸ਼ੁਰੂ ਹੋਇਆ। ਜੇਕਰ ਐਨ ਟੀ ਸੀ ਪੀ ਦੀ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਉਹ ਆਪਣੇ ਕੋਲ ਉੱਨੀ ਸੌ ਬਾਹਠ ਦੇ ਵਿੱਚ ਸ਼ੁਰੂ ਹੋਇਆ। ਜੇ ਤੁਹਾਨੂੰ ਪੁੱਛਿਆ ਜਾਵੇ R N T C P programme ਨੂੰ ਆ ਆਪਣੇ ਕੋਲ N N T C P N T C P National Tuberculosis Control Programme ਨੂੰ R N T C P programme ਦੇ ਵਿੱਚ ਕਦੋਂ ਬਦਲਿਆ ਗਿਆ, ਤਾਂ ਤੁਸੀਂ ਲਿਖੋਗੇ ਉੱਨੀ ਸੌ ਸਤਾਨਵੇਂ ਦੇ ਵਿੱਚ। ਇਸ ਕਰਕੇ ਹਰੇਕ ਪੁਆਇੰਟ ਨੂੰ ਤੁਸੀਂ ਬਹੁਤ ਹੀ ਬਖੂਬੀ ਤੌਰ 'ਤੇ ਬੇਟਾ ਯਾਦ ਕਰਨਾ ਹੈਗਾ, ਕਿਉਂਕਿ ਇਹ ਸਾਰੇ ਪੁਆਇੰਟ ਹੈ ਜਿਹੜੇ ਸੋ ਤੁਹਾਡੇ ਐਗਜ਼ਾਮ ਦੇ ਲਈ ਇੰਪੋਰਟੈਂਟ ਹੋ ਜਾਂਦੇ ਨੇ। ਅਤੇ ਜਿਹੜਾ R N T C P programme ਸੀਗਾ ਬੇਟਾ, ਇਹਨੂੰ ਦੋ ਹਜ਼ਾਰ ਵੀਹ ਦੇ ਵਿੱਚ ਇਹਦਾ ਨਾਮ ਬਦਲ ਕੇ ਬੇਟਾ R N R N T E P ਰੱਖ ਦਿੱਤਾ ਗਿਆ। N T E P, N T E P ਦਾ ਮਤਲਬ ਹੈਗਾ ਨੈਸ਼ਨਲ ਟਿਊਬਰਕਲੋਸਿਸ ਐਲੀਮੀਨੇਸ਼ਨ ਪ੍ਰੋਗਰਾਮ। ਬੇਟਾ, ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕੋਵਿਡ ਦੀ ਸ਼ੁਰੂਆਤ ਹੋਈ ਸੀਗੀ, ਹੈ ਨਾ, ਉਸ ਦੇ ਦੌਰਾਨ ਬੇਟਾ ਇਹਦਾ ਪ੍ਰੋਗਰਾਮ ਦਾ ਜਿਹੜਾ ਨਾਮ ਹੈ R N T C N R T E P ਰੱਖ ਦਿੱਤਾ ਗਿਆ, ਯਾਨੀ N T E P ਰੱਖ ਦਿੱਤਾ ਗਿਆ, ਸੋਰੀ, N T E P ਰੱਖ ਦਿੱਤਾ ਗਿਆ, ਨੈਸ਼ਨਲ ਟਿਊਬਰਕਲੋਸਿਸ ਐਲੀਮੀਨੇਸ਼ਨ ਪ੍ਰੋਗਰਾਮ। ਜਿਹੜਾ ਹੁਣ national T B elimination programme, ਇਹਦਾ ਮੋਟਿਵ, ਮੰਤਵ ਕੀ ਸੀਗਾ? ਇਹਦਾ ਮੋਟਿਵ ਕੀ ਸੀਗਾ? ਇਹਦਾ ਮੋਟਿਵ ਸੀ ਵੀ ਅਸੀਂ ਇੰਡੀਆ ਦੇ ਵਿੱਚੋਂ ਟੀ ਬੀ ਨੂੰ ਐਲੀਮੀਨੇਟ ਕਰ ਦਾਂਗੇ, ਖਤਮ ਕਰ ਦਾਂਗੇ ਦੋ ਹਜ਼ਾਰ ਪੱਚੀ ਤੱਕ, ਜਦੋਂ ਕਿ ਡਬਲਯੂ ਐਚ ਓ ਦੀਆਂ ਰਿਕਮੈਂਡੇਸ਼ਨ ਦੇ ਅਕੋਰਡਿੰਗ ਬੇਟਾ ਆਲ ਓਵਰ ਵਰਲਡ ਦੇ ਵਿੱਚੋਂ ਟੀ ਬੀ ਨੂੰ ਐਲੀਮੀਨੇਟ ਕੀਤਾ ਜਾਣਾ ਹੈਗਾ ਦੋ ਹਜ਼ਾਰ ਤੀਹ ਤੱਕ। ਬੇਟਾ, ਇਹ ਯਾਦ ਰੱਖਣਾ ਹੈ। ਇੰਡੀਆ ਦੇ ਵਿੱਚੋਂ ਜੇ ਤੁਹਾਨੂੰ ਇੰਡੀਆ ਦੇ ਵਿੱਚੋਂ ਪੁੱਛ ਲਿਆ ਜਾਵੇ, ਭਾਰਤ ਦੇ ਵਿੱਚੋਂ ਟੀ ਬੀ ਨੂੰ ਕਦੋਂ ਤੱਕ ਖਤਮ ਕਰਨ ਦਾ ਟੀਚਾ ਮੰਨਿਆ ਗਿਆ, ਤਾਂ ਦੋ ਹਜ਼ਾਰ ਪੱਚੀ ਤੱਕ। ਜੇਕਰ ਤੁਹਾਨੂੰ ਸੰਸਾਰ ਵਿੱਚੋਂ ਪੁੱਛ ਲਿਆ ਜਾਵੇ ਤਾਂ ਤੁਸੀਂ ਲਿਖੋਗੇ ਦੋ ਹਜ਼ਾਰ ਤੀਹ ਤੱਕ। ਬੇਟਾ, ਹਰੇਕ ਕੁਐਸਚਨ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਸਮਝਣਾ ਅਤੇ ਕਰਨਾ ਹੈਗਾ। ਹੁਣ ਨੈਕਸਟ ਆਪਣੇ ਕੋਲ ਨੈਕਸਟ ਇਹ ਬੱਚੇ ਤੁਹਾਨੂੰ ਥੋੜ੍ਹੀ ਜਿਹੀ ਟੀ ਬੀ ਦੇ ਉੱਪਰ ਪੂਰੀ ਜਾਣਕਾਰੀ ਦਿੱਤੀ ਹੈਗੀ। ਹੁਣ next question, which agency deals with global health affairs? ਜਿਹੜੀ ਆਪਣੇ ਕੋਲ ਗਲੋਬਲ ਹੈਲਥ ਅਫੇਅਰ ਦੇ ਨਾਲ ਬੇਟਾ ਸੰਬੰਧ ਰੱਖਦੀ ਹੈ ਏਜੰਸੀ, ਉਹਦਾ ਨਾਮ ਹੈਗਾ ਡਬਲਯੂ ਐਚ ਓ ਬੇਟਾ, World Health Organization। World Health Organization ਦਾ ਜਿਹੜਾ ਹੈੱਡਕੁਆਟਰ ਹੈ, ਉਹ ਕਿੱਥੇ ਹੈ ਬੇਟਾ? ਤੁਹਾਨੂੰ ਪੁੱਛ ਲਿਆ ਜਾਵੇ, ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਹੈੱਡਕੁਆਟਰ ਕਿੱਥੇ ਹੈ ਬੱਚੇ? ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਹੈੱਡਕੁਆਟਰ ਆਪਣੇ ਕੋਲ ਜਨੀਵਾ, ਸਵਿਟਜ਼ਰਲੈਂਡ ਦੇ ਵਿੱਚ ਹੈ। ਇਹ ਸੰਸਥਾ ਨੂੰ ਕਦੋਂ ਬਣਾਇਆ ਗਿਆ? ਇਹ ਜਿਹੜੀ ਸੰਸਥਾ ਸੀਗੀ, ਉਹ ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਬਣੀ ਸੀਗੀ, ਕਿਉਂਕਿ ਸੱਤ ਅਪ੍ਰੈਲ ਨੂੰ ਬੇਟਾ ਹਰ ਸਾਲ ਵਰਲਡ ਹੈਲਥ ਡੇ ਮਨਾਇਆ ਜਾਂਦਾ। ਇਹ ਵੀ ਚੀਜ਼ ਤੁਸੀਂ ਲਿਖ ਲਿਆ ਕਰੋ, ਨੋਟ ਕਰ ਲਿਆ ਕਰੋ, ਕਾਪੀ ਪੈਨ ਲੈ ਕੇ ਕੋਲੇ ਬੈਠਿਆ ਕਰੋ ਬੱਚੇ, ਨੋਟ ਕਰਦੇ ਜਾਇਆ ਕਰੋ। ਹੁਣ Food and Drug Administration, F D A ਬੇਟਾ, ਇਹਦੀ ਐਫ ਡੀ ਏ ਦੀ ਫੁੱਲ ਫੋਰਮ ਵੀ ਪੁੱਛਿਆ ਜਾ ਸਕਦਾ ਹੈ, ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ। ਬੇਟਾ, ਇੱਕ ਹੈਗੀ ਹੈ F A D, Food and Agricultural Organization। ਜਿਹੜੀ ਆਪਣੇ ਕੋਲ ਫੂਡ ਐਂਡ ਐਗਰੀਕਲਚਰਲ ਆਰਗੇਨਾਈਜੇਸ਼ਨ ਹੈ, ਇਹਦਾ ਹੈੱਡਕੁਆਟਰ ਬੇਟਾ ਰੋਮ, ਇਟਲੀ ਦੇ ਵਿੱਚ ਹੈ। ਲਿਖ ਲਓ, ਯਾਦ ਕਰਨਾ ਹੈਗਾ, ਰੋਮ, ਇਟਲੀ ਦੇ ਵਿੱਚ। ਸੀ ਸੀ ਡੀ ਸੀ ਬੇਟਾ, C D C, Centers for Disease Control ਬੇਟਾ, ਸੀ ਡੀ ਸੀ ਦੀ full form Center for Disease Control। I D S P ਬੇਟਾ, ਇੰਟੈਗਰੇਟਡ ਡਿਜੀਜ਼ ਸਰਵੇਲੈਂਸ ਪ੍ਰੋਗਰਾਮ। ਬੇਟਾ, ਇਹ ਵੀ ਯਾਦ ਰੱਖਣਾ ਹੈ, I D S P. ਜਿਹੜੀਆਂ ਮੈਂ ਫੋਰਮ ਫੁੱਲ ਫੋਰਮ ਤੁਹਾਨੂੰ ਲਿਖਵਾ ਰਿਹਾ, ਇਹ ਇੰਨੀਆਂ ਜ਼ਿਆਦਾ ਇੰਪੋਰਟੈਂਟ ਹੈ ਕਿ ਪੇਪਰ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਕੁਐਸਚਨ ਬਣਦੇ ਨੇਗੇ ਬੱਚੇ। ਹੁਣ ਨੈਕਸਟ ਤੁਹਾਨੂੰ ਇੱਕ ਡਾਈ ਸਿੰਬਲ ਦਿੱਤਾ ਹੋਇਆ ਹੈਗਾ, ਇਹ ਸਿੰਬਲ ਨੂੰ ਪਹਿਚਾਨਣਾ ਹੈਗਾ, ਆਇਡੈਂਟੀਫਾਈ ਕਰਨਾ ਹੈਗਾ ਵੀ ਇਹ ਕਿਹੜੀ ਇੰਟਰਨੈਸ਼ਨਲ ਹੈਲਥ ਏਜੰਸੀ ਦਾ ਸਿੰਬਲ ਹੈ। ਬੇਟਾ, ਇਹ ਇੰਟਰਨੈਸ਼ਨਲ ਹੈਲਥ ਏਜੰਸੀ ਜਿਹੜੀ ਹੈਗੀ ਹੈਗੀ ਉਹ ਡਬਲਯੂ ਐਚ ਓ ਦਾ ਸਿੰਬਲ ਹੈ, ਜਿਹੜਾ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈ। F A O the full form Food and Agricultural Organization, ਜਿਹਦਾ ਹੈੱਡਕੁਆਟਰ ਬੇਟਾ ਰੋਮ, ਇਟਲੀ ਦੇ ਵਿੱਚ ਹੈ, ਮੈਂ ਤੁਹਾਨੂੰ ਦੱਸ ਚੁੱਕਿਆ ਗਾ। I L O ਬੇਟਾ, ਇੰਟਰਨੈਸ਼ਨਲ ਲੇਬਰ ਆਰਗੇਨਾਈਜੇਸ਼ਨ, ਇਹਦਾ ਹੈੱਡਕੁਆਟਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋਗੇ ਵੀ ਕਿੱਥੇ ਹੈਗਾ। ਅਤੇ ਯੂਨੀਸੈਫ ਬੇਟਾ, UNICEF, United Nations International Children Emergency Fund ਬੇਟਾ, ਜਿਹੜਾ ਇਹਦਾ ਹੈੱਡਕੁਆਟਰ ਹੈ, ਇਹ ਨਿਊਯਾਰਕ ਦੇ ਵਿੱਚ ਹੈਗਾ, ਯੂ ਐਸ ਏ ਦੇ ਵਿੱਚ, ਯਾਦ ਰੱਖਣਾ ਹੈਗਾ, ਨਿਊਯਾਰਕ ਦੇ ਵਿੱਚ ਹੈਗਾ ਬੱਚੇ। ਇੰਪੋਰਟੈਂਟ ਇਹ, ਜੇਕਰ ਤੁਹਾਨੂੰ ਪੁੱਛ ਲਿਆ ਜਾਵੇ ਯੂਨੀਸੈਫ ਦੀ ਜਿਹੜੀ ਸਥਾਪਨਾ ਕਦੋਂ ਹੋਈ ਸੀਗੀ? ਯੂਨੀਸੈਫ ਦੀ ਜਿਹੜੀ ਸਥਾਪਨਾ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਹੋਈ ਸੀਗੀ।
ਯੂਨੀਸੈਫ ਦੀ ਜੇਕਰ ਤੁਹਾਨੂੰ ਸਥਾਪਨਾ ਪੁੱਛ ਲਿਆ ਜਾਵੇ, ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ, ਇੰਪੋਰਟੈਂਟ। ਬੱਚੇ, ਆਪਣੇ ਕੋਲ where headquarter of W H O? W H O the headquarter ਬੇਟਾ ਜਨੀਵਾ ਦੇ ਵਿੱਚ ਹੈ। ਨਿਊਯਾਰਕ ਦੇ ਵਿੱਚ ਬੇਟਾ ਤੁਹਾਨੂੰ ਮੈਂ ਇੱਕ ਤਾਂ ਦੱਸਿਆ ਹੈਗਾ ਬੇਟਾ, ਨਿਊਯਾਰਕ ਦੇ ਵਿੱਚ ਹੈੱਡਕੁਆਟਰ ਹੁਣੀ ਦੱਸ ਕੇ ਦੱਸ ਚੁੱਕਿਆ ਗਾ, ਯੂਨੀਸੈਫ ਦਾ ਹੈਗਾ। ਅਤੇ ਪੈਰਿਸ ਦੇ ਵਿੱਚ ਬੇਟਾ ਹੈੱਡਕੁਆਟਰ ਜਿਹੜਾ ਹੈਗਾ ਉਹ ਯੂਨੈਸਕੋ ਦਾ ਹੈਗਾ। ਪੈਰਿਸ ਫਰਾਂਸ ਦੇ ਵਿੱਚ ਯੂਨੈਸਕੋ ਦਾ ਹੈੱਡਕੁਆਟਰ ਹੈ। ਯੂਨੈਸਕੋ, ਜੀ U N E S C O, ਬੇਟਾ ਯਾਦ ਰੱਖਣਾ। ਯੂਨੈਸਕੋ ਦਾ ਜੇਕਰ ਤੁਹਾਨੂੰ ਹੈੱਡਕੁਆਟਰ ਪੁੱਛ ਲਿਆ ਜਾਵੇ ਤੁਸੀਂ, ਪੈਰਿਸ ਦੇ ਵਿੱਚ। ਬੇਟਾ, ਇਹ ਸਾਰੇ ਇੰਨੇ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਕਿ ਇਹ ਤੁਹਾਨੂੰ ਪੀ ਸੀ ਐਸ ਦੇ ਵਿੱਚ ਤਾਂ ਇਹ ਮੈਚਿੰਗ ਦੇ ਵਿੱਚ ਆ ਜਾਂਦੇ ਨੇ, ਵੀ ਇੱਕ ਇੱਕ ਪਾਸੇ ਤੁਹਾਨੂੰ ਏਜੰਸੀਜ਼ ਦੇ ਦਿੱਤੀਆਂ ਜਾਂਦੀਆਂ, ਦੂਜੇ ਪਾਸੇ ਉਹਨਾਂ ਦੇ ਹੈੱਡਕੁਆਟਰ ਦੇ ਨਾਮ ਦਿੱਤੇ ਜਾਂਦੇ ਨੇ, ਤਾਂ ਉਹ ਮੈਚ ਕਰਕੇ ਦੱਸਣਾ ਹੁੰਦਾ ਆਪਸ਼ਨਾਂ ਦੇ ਵਿੱਚ। ਉਹ ਤਾਂ ਹਾਈ ਲੈਵਲ ਦਾ ਐਗਜ਼ਾਮ ਹੁੰਦਾ ਹੈਗਾ ਪੀ ਸੀ ਐਸ ਦਾ, ਉਹਦੇ ਵਿੱਚ ਤਾਂ ਇਸ ਤਰੀਕੇ ਨਾਲ ਕੁਐਸਚਨ ਬਣਦੇ ਨੇ। ਅਤੇ ਜਿਹੜੇ ਸਿੰਗਲ ਲਾਈਨ ਕੁਐਸਚਨ ਹੈ ਬੇਟਾ, ਇਸ ਨੂੰ ਜਿਵੇਂ GNM ਦਾ ਹੋ ਗਿਆ, M P H W male ਦਾ ਹੋ ਗਿਆ, ਫੀਮੇਲ ਦਾ ਹੋ ਗਿਆ, ਏ ਐਨ ਐਮ ਦਾ ਹੋ ਗਿਆ, ਜਾਂ ਫਿਰ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਹੋ ਗਿਆ, ਪਟਵਾਰੀ ਦਾ ਹੋ ਗਿਆ। ਬੇਟਾ, ਜਿੰਨੇ ਵੀ P triple S B board ਵੱਲੋਂ ਐਗਜ਼ਾਮ ਲਏ ਜਾਂਦੇ ਨੇ ਲਏ ਜਾਂਦੇ ਨੇ ਜਾਂ ਪੀ ਪੀ ਐਸ ਸੀ ਵੱਲੋਂ ਐਗਜ਼ਾਮ ਲਏ ਜਾਂਦੇ ਨੇ, ਜਾਂ ਫਿਰ ਆਪਣੇ ਕੋਲ ਬਾਬਾ ਫਰੀਦ University of Health Science ਵੱਲੋਂ ਐਗਜ਼ਾਮ ਲਏ ਜਾਂਦੇ ਨੇ ਬੇਟਾ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੇ ਨੇਗੇ। ਨੈਕਸਟ ਕੁਐਸਚਨ ਬੇਟਾ, Where is the headquarter of National Institute of Public Cooperation and Child Development located? ਬੇਟਾ, ਇਹ ਨਿਊ ਦਿੱਲੀ ਦੇ ਵਿੱਚ ਹੈ, ਦਿੱਲੀ ਦੇ ਵਿੱਚ। ਅਤੇ ਬੇਟਾ, ਰਾਈਟ ਆਫ ਚਿਲਡਰਨ ਜਿਹੜਾ adopted by U N, United Nation ਦੇ ਦੁਆਰਾ ਰਾਈਟ ਆਫ ਚਿਲਡਰਨ ਹੈ ਜਿਹੜਾ ਅਡੋਪਟਡ ਕੀਤਾ ਗਿਆ ਹੈਗਾ। ਤੁਸੀਂ ਯੂਨੀਸੈਫ ਨੂੰ ਨਹੀਂ ਲਗਾਉਣਾ, ਕਿਉਂਕਿ ਇੱਥੇ ਰਾਈਟਸ ਦੀ ਗੱਲ ਕੀਤੀ ਜਾ ਰਹੀ ਹੈ ਚਿਲਡਰਨ ਦੇ। ਬੇਟਾ, ਯੂਨੀਸੈਫ ਤਾਂ ਇੱਕ ਏਜੰਸੀ ਹੈ, ਇੰਟਰਨੈਸ਼ਨਲ ਏਜੰਸੀ ਹੈ ਜਿਹੜਾ ਜਿਹੜੀ ਕਿ ਐਮਰਜੈਂਸੀ ਫੰਡ ਰਿਲੀਜ਼ ਕਰਦੀ ਹੈ, ਯਾਦ ਰੱਖਣਾ ਯੂਨੀਸੈਫ। ਬੇਟਾ, ਆਈ ਸੀ ਡੀ ਐਸ ਦੀ ਫੁੱਲ ਫਾਰਮ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖੋਗੇ। ਆਈ ਸੀ ਡੀ ਐਸ ਪ੍ਰੋਗਰਾਮ ਕਿਹੜੇ ਮੰਤਰਾਲੇ ਦੇ ਅੰਡਰ ਚਲਾਇਆ ਜਾਂਦਾ ਹੈ? ਇੰਪੋਰਟੈਂਟ ਪੁਆਇੰਟ ਹੈ, ਇਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋਗੇ। ਆਈ ਸੀ ਡੀ ਐਸ ਪ੍ਰੋਗਰਾਮ ਕਿਹੜੇ ਮੰਤਰਾਲੇ ਦੇ ਅੰਡਰ ਚਲਾਇਆ ਜਾਂਦਾ ਹੈ? ਬੱਚੇ, ਡਬਲਯੂ ਐਚ ਓ ਬਾਰੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਚੁੱਕਿਆ ਹੈਗਾ। ਅਤੇ ਹੈੱਡਕੁਆਟਰ ਆਫ ਯੂਨੀਸੈਫ ਬੇਟਾ ਨਿਊਯਾਰਕ ਦੇ ਵਿੱਚ ਮੈਂ ਹੁਣੀ ਦੱਸ ਚੁੱਕਿਆ। ਜਨੀਵਾ ਦੇ ਵਿੱਚ ਇੱਕ ਤਾਂ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਹੈੱਡਕੁਆਟਰ ਹੈ, ਦੂਸਰਾ ਬੇਟਾ W T O, World Trade Organization ਦਾ ਹੈੱਡਕੁਆਟਰ ਹੈ। ਬੱਚੇ, ਹਰੇਕ ਪੁਆਇੰਟ ਪੁਆਇੰਟ ਤੁਸੀਂ ਯਾਦ ਰੱਖਣਾ। ਲੰਡਨ ਦੇ ਵਿੱਚ ਕਿਹੜੀਆਂ ਕਿਹੜੀਆਂ ਏਜੰਸੀ ਦੇ ਬੇਟਾ ਹੈੱਡਕੁਆਟਰ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋਗੇ। Where is the headquarter of W H O in India ਪੁੱਛ ਲਿਆ ਗਿਆ ਹੈਗਾ ਬੇਟਾ, ਨਿਊ ਦਿੱਲੀ ਦੇ ਵਿੱਚ। ਜੇਕਰ ਵਰਲਡ ਦੇ ਵਿੱਚ ਪੁੱਛਿਆ ਜਾਵੇ ਤਾਂ ਤੁਸੀਂ ਲਿਖੋਗੇ ਜਨੇਵਾ, ਸਵਿਟਜ਼ਰਲੈਂਡ ਦੇ ਵਿੱਚ।
When was the W H O founded? ਬੇਟਾ, ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ। ਬੇਟਾ, ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ, ਹੁਣੀ ਦੱਸ ਚੁੱਕੇ ਹਾਂ ਬੇਟਾ, ਯੂਨੀਸੈਫ ਬਣੀ ਸੀਗੀ। ਤੇ ਨੈਕਸਟ ਬੇਟਾ ਕੁਐਸਚਨ ਦੇਖੋ, Which of the following organization is working for the education in world? ਬੇਟਾ, ਵਰਲਡ ਦੇ ਵਿੱਚ ਐਜੂਕੇਸ਼ਨ ਦੇ ਲਈ ਜਿਹੜਾ ਕੰਮ ਕਰ ਰਹੀ ਹੈ ਸੰਸਥਾ, ਉਹਦਾ ਨਾਮ ਹੈਗਾ ਯੂਨੈਸਕੋ। ਯੂਨੈਸਕੋ ਦਾ ਹੈੱਡਕੁਆਟਰ ਬੇਟਾ ਮੈਂ ਤੁਹਾਨੂੰ ਦੱਸ ਚੁੱਕਿਆ ਪੈਰਿਸ, ਫਰਾਂਸ ਦੇ ਵਿੱਚ ਹੈਗਾ। ਤੇ ਯੂਨੈਸਕੋ ਜਿਹੜੀ ਹੈਗੀ ਹੈਗੀ ਸੰਸਥਾ, ਇਹ ਐਜੂਕੇਸ਼ਨ ਦੇ ਲਈ ਵੀ ਕੰਮ ਕਰਦੀ ਹੈ, ਸਾਇੰਟੀਫਿਕ ਦੇ ਲਈ ਵੀ ਕੰਮ ਕਰਦੀ ਹੈ, ਕਲਚਰਲ ਔਰਗੇਨਾਈਜੇਸ਼ਨ ਹੈ। United Nation Educational Scientific Cultural Organization ਬੇਟਾ ਇਹਦੀ ਫੁੱਲ ਫਾਰਮ ਹੈ, ਯਾਦ ਰੱਖਣਾ। ਰੈੱਡ ਕ੍ਰੋਸ ਡੇ ਮੈਂ ਤੁਹਾਨੂੰ ਦੱਸ ਚੁੱਕਿਆ ਗਾ, ਅੱਠ ਮਈ ਨੂੰ ਮਨਾਇਆ ਜਾਂਦਾ ਹੈ। ਜੇਕਰ ਤੁਹਾਨੂੰ ਬੇਟਾ ਨਰਸਿੰਗ ਡੇ ਪੁੱਛ ਲਿਆ ਜਾਵੇ, ਬਾਰਾਂ ਮਈ ਨੂੰ, ਅਤੇ ਤੁਹਾਨੂੰ ਪੁੱਛ ਲਿਆ ਜਾਵੇ ਡਾਕਟਰ ਡੇ, ਇੱਕ ਜੁਲਾਈ ਨੂੰ। ਬੇਟਾ, ਇਸ ਤਰੀਕੇ ਨਾਲ ਹਰੇਕ ਕੁਐਸਚਨ ਤੁਸੀਂ ਯਾਦ ਕਰਨਾ ਹੈ, ਇੰਪੋਰਟੈਂਟ ਹੈ। ਨੈਕਸਟ ਕੁਐਸਚਨ ਦੇਖੋ, Which of the following international organization is contributing the most to maternal and child health welfare in India? ਬੇਟਾ, ਹੁਣ ਇੱਥੇ ਦੇਖੋ, ਤੁਸੀਂ ਡਬਲਯੂ ਐਚ ਓ ਨਾਲ ਲਗਾ ਦਿਓ, ਕਿਉਂਕਿ ਮਟਰਨਲ ਐਂਡ ਚਾਈਲਡ ਹੈਲਥ ਦੀ ਗੱਲ ਕੀਤੀ ਗਈ ਹੈ। ਐਮ ਸੀ ਐਚ ਅਸੀਂ ਕਹਿੰਦੇ ਹਾਂ ਵੀ ਮਟਰਨਲ ਐਂਡ ਚਾਈਲਡ ਹੋਸਪਿਟਲ ਹੈ ਜਿਹੜੇ, ਉਹ ਡਬਲਯੂ ਐਚ ਓ ਦੇ ਅੰਡਰ ਹੀ ਕੰਮ ਕਰਦੇ ਨੇ। ਪਰ ਇੱਥੇ ਕੁਐਸਚਨ ਥੋੜ੍ਹਾ ਜਿਹਾ ਇਹਨਾਂ ਨੇ ਘੁਮਾਤਾ। ਮਤਲਬ ਕੀ ਹੈ? ਇੱਥੇ ਕਿਹਾ ਕੰਟਰੀਬਿਊਟਿੰਗ, ਵੀ ਜਿਹੜਾ ਚਿਲਡਰਨ ਦੇ ਲਈ ਜਾਂ ਮਟਰਨਲ ਦੇ ਲਈ ਜਿਹੜਾ ਕੰਟਰੀਬਿਊਟ ਕਰ ਰਿਹਾ ਹੈ, ਯਾਨੀ ਕਿ ਫੰਡਿੰਗ ਦੇ ਰਿਹਾ ਹੈ, ਉਹ ਹੈਗੀ ਸੰਸਥਾ ਯੂਨੀਸੈਫ। ਜਿਹੜੀ ਯੂਨੀਸੈਫ ਹੈ ਬੇਟਾ, ਇਹ ਔਰਗੇਨਾਈਜੇਸ਼ਨ ਹੈ ਇੰਟਰਨੈਸ਼ਨਲ, ਜਿਹੜੀ ਕੰਟਰੀਬਿਊਟ ਕਰਦੀ ਹੈਗੀ most to maternal and child health welfare in India। ਬੇਟਾ, U N D P, U N D P ਦੀ ਫੁੱਲ ਫਾਰਮ ਬੇਟਾ ਯੂਨਾਈਟਿਡ ਨੇਸ਼ਨ ਡਿਵੈਲਪਮੈਂਟ ਪ੍ਰੋਗਰਾਮ। ਇਹਦਾ ਹੈੱਡਕੁਆਟਰ ਵੀ ਬੱਚੇ ਕਿੱਥੇ ਹੈਗਾ ਆਪਣੇ ਕੋਲ? ਯੂ ਐਨ ਡੀ ਪੀ ਦਾ ਹੈੱਡਕੁਆਟਰ ਇਹ ਵੀ ਆਪਣੇ ਕੋਲ ਨਿਊਯਾਰਕ ਦੇ ਵਿੱਚ ਹੈ, ਠੀਕ ਹੈ। ਤੇ ਯੂ ਐਨ ਈ ਪੀ ਬੇਟਾ United Nation Environmental Programme, important point ਹੈ। ਇਨਵਾਇਰਮੈਂਟਲ ਡੇ ਵੀ ਪੁੱਛ ਲਿਆ ਜਾਂਦਾ ਤੁਹਾਨੂੰ। ਇਨਵਾਇਰਮੈਂਟਲ ਡੇ ਹੈ ਜਿਹੜਾ, ਉਹ ਪੰਜ ਜੂਨ ਨੂੰ ਜੂਨ ਨੂੰ ਮਨਾਇਆ ਜਾਂਦਾ। ਤੇ ਜਿਹੜੇ U N E P, United Nation Environmental Programme, ਇਹ ਜਿਹੜੀ ਸੰਸਥਾ ਹੈਗੀ, ਇਹਦਾ ਜਿਹੜਾ ਹੈੱਡਕੁਆਟਰ ਹੈ ਉਹ ਨੈਰੋਬੀ, ਕੀਨੀਆ ਦੇ ਵਿੱਚ ਹੈ, ਨੈਰੋਬੀ, ਕੀਨੀਆ ਦੇ ਵਿੱਚ। ਹਰੇਕ ਪੁਆਇੰਟ ਤੁਸੀਂ ਯਾਦ ਕਰਨਾ ਹੈਗਾ ਤਾਂ ਜੋ ਤੁਸੀਂ ਪੇਪਰ ਕਲੀਅਰ ਕਰ ਸਕੋ। ਬੇਟਾ, ਵਰਲਡ ਬੈਂਕ ਦਾ ਜਿਹੜਾ ਹੈੱਡਕੁਆਟਰ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋਗੇ ਵਰਲਡ ਬੈਂਕ ਦਾ ਜਿਹੜਾ ਹੈੱਡਕੁਆਟਰ ਕਿੱਥੇ ਹੈਗਾ। ਇੰਪੋਰਟੈਂਟ ਪੁਆਇੰਟ ਹੈ ਬੇਟਾ। ਡਬਲਯੂ ਐਚ ਓ ਬਾਰੇ ਮੈਂ ਤੁਹਾਨੂੰ ਡਿਟੇਲ ਦੱਸ ਚੁੱਕਿਆ ਹੈਗਾ। ਨੈਕਸਟ ਕੁਐਸਚਨ ਬੇਟਾ, Which the professional body that is responsible for control and maintenance of standard nursing in India? ਬੇਟਾ, ਜਿਹੜੀ ਨਰਸਿੰਗ ਦੇ ਲਈ ਜਿਹੜੀ ਬੋਡੀ ਕੰਮ ਕਰ ਰਹੀ ਹੈ ਇੰਡੀਆ ਦੇ ਵਿੱਚ, ਉਹਦੇ ਸਟੈਂਡਰਡ ਨੂੰ ਮੇਨਟੇਨ ਕਰਨਾ, ਉਹਨੂੰ ਕੰਟਰੋਲ ਕਰਨਾ ਬੇਟਾ, ਨਰਸਿੰਗ ਕਾਲਜਿਸ ਨੂੰ ਕੰਟਰੋਲ ਕਰਨਾ, ਨਰਸਿੰਗ ਪ੍ਰੋਫੈਸ਼ਨ ਨੂੰ ਕੰਟਰੋਲ ਕਰਨਾ, ਉਹਦੇ ਲਈ ਇੰਡੀਅਨ ਨਰਸਿੰਗ ਕੌਂਸਲ ਹੈ ਇੰਡੀਆ ਦੇ ਵਿੱਚ। ਜੇ ਤੁਹਾਨੂੰ ਪੰਜਾਬ ਦੇ ਵਿੱਚ ਪੁੱਛ ਲਿਆ ਜਾਵੇ, ਤੁਸੀਂ ਕਹੋਗੇ ਪੀ ਐਨ ਆਰ ਸੀ, ਠੀਕ ਹੈ ਬੱਚੇ। ਹਰੇਕ ਕੁਐਸਚਨ ਇੰਪੋਰਟੈਂਟ ਹੈ ਇਹ। ਤੇਰਾਂ ਤੇਰਾਂ ਨੰਬਰ ਕੁਐਸਚਨ ਦੇਖੋ, Which one of of these is not related to uni U N O as agency? ਬੇਟਾ, ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ ਦੀਆਂ ਕਿਹੜੀ ਏਜੰਸੀ ਨਹੀਂ ਹੈ? ਡਬਲਯੂ ਐਚ ਓ ਏਜੰਸੀ ਹੈਗੀ ਹੈ, ਯੂਨੈਸਕੋ ਏਜੰਸੀ ਹੈਗੀ ਹੈ, F A O Food and Agricultural Organization agency ਹੈਗੀ ਹੈ ਬੇਟਾ, B A M C E F ਬੇਟਾ ਇਹ ਏਜੰਸੀ ਨਹੀਂ ਹੈ, ਯੂਨੀਸੈਫ ਏਜੰਸੀ ਹੈ। ਨੈਕਸਟ ਬੇਟਾ, When was the Indian Red Cross Committee, Indian Red Cross Cross Committee ਜਿਹੜੀ ਉੱਨੀ ਸੌ ਵੀਹ ਦੇ ਵਿੱਚ ਐਸਟੈਬਲਿਸ਼ ਕੀਤੀ ਗਈ? ਬੱਚੇ, ਜਿਹੜੀ ਇੰਡੀਅਨ ਰੈੱਡ ਕ੍ਰੋਸ ਕਮੇਟੀ ਹੈ, ਇਹ ਉੱਨੀ ਸੌ ਵੀਹ ਦੇ ਵਿੱਚ ਐਸਟੈਬਲਿਸ਼ ਕੀਤੀ ਗਈ। ਅਤੇ ਆਪਣੇ ਕੋਲ ਇੱਕ ਚੀਜ਼ ਉੱਥੇ ਇੱਥੇ ਹੋਰ ਯਾਦ ਕਰਨੀ ਹੈ ਬੇਟਾ, ਜਿਹੜੀ ਨਰਸਿੰਗ ਡੇ ਅਸੀਂ ਬਾਰਾਂ ਮਈ ਨੂੰ ਕਿਉਂ ਮਨਾਉਂਦੇ ਹਾਂ? ਕਿਉਂਕਿ ਬਾਰਾਂ ਮਈ ਅਠਾਰਾਂ ਸੌ ਵੀਹ ਨੂੰ ਫਲੋਰੈਂਸ ਨਾਈਟਨਗੇਲ, ਜੋ ਕਿ ਨਰਸਿੰਗ ਦੀ ਮਾਤਾ ਜੀ ਨੂੰ ਕਿਹਾ ਜਾਂਦਾ, ਮਦਰ ਆਫ the nursing ਬੇਟਾ, ਉਹਦਾ ਜਨਮ ਹੋਇਆ ਸੀਗਾ ਬਾਰਾਂ ਮਈ ਅਠਾਰਾਂ ਸੌ ਵੀਹ। ਬੇਟਾ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ, ਤੁਹਾਨੂੰ ਡੇਟ ਵੀ, ਡੇਟ ਆਫ ਬਰਥ ਵੀ ਪੁੱਛੀ ਜਾ ਸਕਦੀ ਹੈ ਫਲੋਰੈਂਸ ਨਾਈਟਨਗੇਲ ਦੀ। ਬੇਟਾ, ਪੇਪਰ ਦੇ ਵਿੱਚ ਆਈ ਹੋਈ ਹੈ ਪਹਿਲਾਂ ਇਹ, ਜਿਹੜੇ ਹੈਲਥ ਰਿਲੇਟਡ ਪੇਪਰ ਹੁੰਦੇ ਨੇ, ਠੀਕ ਹੈ। ਇਹ ਸਾਰੀਆਂ ਦੇ ਸਾਰੀਆਂ ਆਰਗੇਨਾਈਜੇਸ਼ਨ ਬੇਟਾ ਮੈਂ ਤੁਹਾਨੂੰ ਹੁਣ ਜਿਹੜਾ ਰੈੱਡ ਕ੍ਰੋਸ ਕਮੇਟੀ ਦਾ, ਜਿਹੜਾ ਮੈਂ International Committee for Red Cross, ਜਿਹਦਾ ਮੈਂ ਤੁਹਾਨੂੰ ਪਹਿਲਾਂ ਪੁੱਛਿਆ ਸੀ ਵੀ ਇਹਦਾ ਹੈੱਡਕੁਆਟਰ ਕਿੱਥੇ ਹੈ, International Committee of Red Cross ਦਾ ਜਿਹੜਾ ਹੈੱਡਕੁਆਟਰ ਹੈ, ਉਹ ਜਨੀਵਾ ਸਵਿਟਜ਼ਰਲੈਂਡ ਦੇ ਵਿੱਚ ਹੈ। ਹੁਣ ਜਨੀਵਾ ਸਵਿਟਜ਼ਰਲੈਂਡ ਦੇ ਵਿੱਚ ਬੇਟਾ ਤੁਸੀਂ ਯਾਦ ਰੱਖਣਾ, ਇੱਕ ਤਾਂ International Committee for Red Cross ਦਾ ਹੈੱਡਕੁਆਟਰ ਹੈ, ਦੂਸਰਾ ਬੇਟਾ ਡਬਲਯੂ ਐਚ ਓ ਦਾ ਹੈੱਡਕੁਆਟਰ ਹੈ, ਤੀਸਰਾ ਬੇਟਾ ਡਬਲਯੂ ਟੀ ਓ ਦਾ ਹੈੱਡਕੁਆਟਰ ਆਪਣੇ ਕੋਲ ਜਨੀਵਾ ਦੇ ਵਿੱਚ ਹੈ। ਇਹ ਸਾਰੇ ਦੇ ਸਾਰੇ ਬੇਟਾ ਇੰਪੋਰਟੈਂਟ ਐਮ ਸੀ ਕਿਊ ਨੇ ਜਿਹੜੇ ਮੈਂ ਤੁਹਾਨੂੰ ਕਰਵਾ ਰਿਹਾ ਅਤੇ ਕਰਵਾਏ ਨੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਬੱਚੇ M P H W male ਅਤੇ ਫੀਮੇਲ ਦੀ ਤਿਆਰੀ ਕਰ ਰਹੇ ਨੇ ਬੇਟਾ, ਇਹ ਸਾਰੇ ਕੁਐਸਚਨ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਮਿਲ ਜਾਣਗੇ ਅਤੇ ਪੰਜਾਬੀ ਦੇ ਵਿੱਚ ਬੇਟਾ ਜਾਂ ਇੰਗਲਿਸ਼ ਲੈਂਗੁਏਜ ਦੋਹਾਂ ਦੇ ਵਿੱਚ ਅਵੇਲੇਬਲ ਨੇ ਬੇਟਾ। ਤੁਸੀਂ ਨੋਟਸ ਲੈ ਸਕਦੇ ਹੋ, ਵਧੀਆ ਤਿਆਰ ਕੀਤੇ ਹੋਏ ਨੋਟਸ ਨੇਗੇ ਅਤੇ ਨਾਲ ਔਨਲਾਈਨ ਕੋਚਿੰਗ ਲੈ ਸਕਦੇ ਹੋ। ਔਨਲਾਈਨ ਕੋਚਿੰਗ ਲੈਣ ਦੇ ਲਈ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨਾਲ ਸੰਪਰਕ ਕਰਨਾ ਹੈਗਾ। ਅਤੇ ਜੇਕਰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you so much for watching my channel Education Hub, Ambe Institute Mansa ਤੇ ਪਟਿਆਲਾ।